ਬੁਰਦਾਸਪੁਰ ਦੇ ਬਾਬਾ ਬੰਦਾ ਸਿੰਘ ਬਹਾਦਰ ਬੱਸ ਟਰਮੀਨਲ ਨੂੰ ਬਣੇ ਹੋਏ ਉਹੀ 2 ਸਾਲ ਦੇ ਕਰੀਬ ਸਮਾਂ ਹੋ ਚੁੱਕਿਆ ਹੈ ਪਰ ਡਰਾਈਵਰਾਂ ਕੰਡਕਟਰਾਂ ਤੇ ਯਾਤਰੀਆਂ ਨੂੰ ਇੱਥੇ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਨਾ ਹੀ ਇੱਥੇ ਸੁਰੱਖਿਆ ਦਾ ਕੋਈ ਪ੍ਰਬੰਧ ਹੈ ਨਾ ਹੀ ਯਾਤਰੀਆਂ ਦੇ ਲਈ ਕੋਈ ਇਨਕੁਆਇਰੀ ਕਾਊਂਟਰ ਬੱਸ ਸਟੈਂਡ ਦੇ ਅੰਦਰ ਕਾਰਾਂ ਅਤੇ ਸਕੂਟਰ ਮੋਟਰਸਾਈਕਲ ਆਮ ਦੇਖੇ ਜਾ ਸਕਦੇ ਨੇ ਜਦਕਿ ਇਹਨਾਂ ਦੀ ਐਂਟਰੀ ਪਾਰਕਿੰਗ ਸਾਈਡ ਵੱਲ ਹੋਣੀ ਚਾਹੀਦੀ ਹੈ ਜਿਸ ਕਾਰਨ ਬੱਸ ਚਾਲਕਾਂ ਨੂੰ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਸਭ ਤੋਂ ਵੱਡੀ ਸਮੱਸਿਆ ਇੱਥੇ ਦੀ ਇਹ ਹੈ ਕਿ ਮੁਕੇਰੀਆਂ ਉੱਤੇ ਪਠਾਨਕੋਟ ਸਾਈਡ ਤੋਂ ਆਉਣ ਵਾਲੀਆਂ ਬੱਸਾਂ ਨੂੰ ਰੋਂਗ ਸਾਈਡ ਤੇ ਐਂਟਰੀ ਦਿੱਤੀ ਗਈ ਹੈ ਦੂਜ ਤੇ ਬੱਸਾਂ ਦੇ ਰੋਂਗ ਸਾਈਡ ਤੋਂ ਆਉਣ ਕਾਰਨ ਦੁਰਘਟਨਾਵਾਂ ਦਾ ਖਤਰਾ ਜੜਾ ਉਹ ਬਣਿਆ ਰਿਹਾ ਉਤੇ ਹੀ ਪ੍ਰਾਈਵੇਟ ਬੱਸ ਦੇ ਕੰਡਕਟਰ ਰਜੇਸ਼ ਕੁਮਾਰ ਸਰਬਦਾ ਪਲਾ ਪ੍ਰਾਈਵੇਟ ਬੱਸ ਯੂਨੀਅਨ ਦੇ ਪ੍ਰਧਾਨ ਪ੍ਰਦੀਪ ਅਤੇ PRTC ਯੂਨੀਅਨ ਦੇ ਜਿਲ੍ਹਾ ਪ੍ਰਧਾਨ ਯੂਨੀਅਨ ਦੇ ਜਿਲ੍ਹਾ ਪ੍ਰਧਾਨ ਜਿਹੜੇ ਪ੍ਰਦੀਪ ਕੁਮਾਰ ਨੇ ਉਹਨਾਂ ਦੱਸਿਆ ਕਿ ਬੱਸ ਸਟੈਂਡ ਤੇ ਕੋਈ ਵੀ ਇਨਕੁਆਇਰੀ 카운ਟਰ ਨਾ ਹੋਣ ਤੇ ਇਨਕੁਆਇਰੀ ਨੰਬਰ ਨਾ ਲਿਖਣ ਹੋਣ ਕਾਰਨ ਜਿੱਥੇ ਯਾਤਰੀਆਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਉੱਥੇ ਹੀ ਬੱਸ ਸਟੈਂਡ ਦੀ ਕੋਈ ਵੀ ਚਾਰ ਦਿਵਾਰੀ ਨਹੀਂ ਹੈ ਤੇ ਬੱਸ ਸਟੈਂਡ ਦੇ ਅੰਦਰ ਬਿਨਾਂ ਰੋਕ ਟੋਕ ਤੇ ਸਕੂਟਰ ਮੋਟਰਸਾਈਕਲ ਕਾਰਨ ਦੀ ਐਂਟਰੀ ਜਿਹੜੀ ਹੈ ਉਸ ਕਾਰਨ ਬੱਸ ਚਾਲਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮ ਅ ਕੈਂਟ ਤੇ ਗੱਡੀਆਂ ਤੇ ਚਾਲਕ ਕੰਡਕਟਰ ਡਰਾਈਵਰਾਂ ਦੇ ਨਾਲ ਝਗੜਾ ਕਰਦੇ ਨੇ ਤੇ ਸੁਰੱਖਿਆ ਦੇ ਵੀ ਇੱਥੇ ਕੋਈ ਵਿਵਸਥਾ ਜੜੀ ਆ ਉਹ ਨਹੀਂ ਦੇਖਣ ਕੋਈ ਤੇ ਹੋਰ ਕੀ ਕੀ ਜਾਣਕਾਰੀ ਜਿਹੜੀ ਇਹਨਾਂ ਨੇ ਸਾਂਝੀ ਕੀਤੀ ਹੈ ਉਹ ਦੇਖਾਂਗੇ ਮੈਂ ਨਾ ਰਜੇਸ਼ ਕੁਮਾਰ ਰਿੰਕੂ ਮੈਂ ਕਰਤਾਰ ਬਸ ਦਾ ਕਨੈਕਟਰ ਹਾਂ ਜੀ ਜਿੱਦਾਂ ਸਾਡੇ ਪ੍ਰਧਾਨ ਸਾਹਿਬ ਨੇ ਕਿਹਾ ਹੈ ਜੀ ਸਾਨੂੰ ਬਹੁਤ ਪ੍ਰੋਬਲਮ ਹੁੰਦੀ ਹੈ ਜੀ ਹੁਣ ਅਸੀਂ ਇੱਥੋਂ ਗੱਡੀ ਕਾਊਂਟਰ ਤੋਂ ਕੱਢਦੇ ਹਾਂ ਜੀ ਬਾਹਰ ਟ੍ਰੈਫਿਕ ਜਮ ਹੁੰਦੀ ਆ ਟਾਈਮ ਸਾਡੇ ਕੋਲ ਘੱਟ ਹੁੰਦਾ ਜਦੋਂ ਅਸੀਂ ਗੱਡੀਆਂ ਭਜਾਉਨੇ ਆ ਉਹਦੇ ਜਨ ਨੂੰ ਬਹੁਤ ਦਿੱਕਤ ਆਉਂਦੀ ਹੈ ਜੀ ਕੁਝ ਸਵਾਰੀਆਂ ਨੂੰ ਕਹਿੰਦੀਆਂ ਕਿ ਤੁਸੀਂ ਗੱਡੀ ਰਫ ਚਲਾਉਂਦੇ ਹੋ ਅਸੀਂ ਫਿਰ ਕੀ ਕਰਨਾ ਜੀ ਉਹ ਪ੍ਰੋਪਰ ਜਾਮ ਲੱਗੀ ਗਿਆ ਬਾਹਰ ਟ੍ਰੈਫਿਕ ਰੋਂਗ ਸਾਈਡ ਆ ਰਹੀ ਆ ਅਸੀਂ ਕੀ ਕਰਾਂਗੇ ਸਾਨੂੰ ਤੇ ਗੱਡੀਆਂ ਟਾਈਮ ਚੱਕਰ ਦੇ ਮਾਰੇ ਸਾਨੂੰ ਤੇ ਗੱਡੀਆਂ ਪਹੁੰਚਾਉਣੀਆਂ ਪੈਣਗੀਆਂ ਜੀ ਜੋ ਗੱਡੀਆਂ ਭਜਾਉਣੇ ਆ ਤੇ ਫਿਰ ਲੋਕ ਸਾਡੇ ਦੁਆਲੇ ਹੁੰਦੇ ਆ ਜੀ ਰੱਬ ਨਾ ਕਰੇ ਕਿ ਕੋਈ ਐਨੀ ਬਣੀ ਹੋਏ ਤੇ ਲੋਕ ਤੇ ਸਾਡੇ ਦੁਆਲੇ ਹੁੰਦੇ ਆ ਜੀ ਇਸ ਕਰਕੇ ਇਹ ਰਿਕਵੈਸਟ ਕਰਨੀ ਆ ਕਿ ਜਿਹੜੀ ਪ੍ਰੋਪਰ ਟ੍ਰੈਫਿਕ ਦਾ ਕੰਟਰੋਲ ਕੀਤੀ ਜਾਏ ਟੂ ਵਿਲਰ ਫੋਰ ਵਿਲਰ ਬੱਸ ਸਟੈਂਡ ਦੇ ਵਿੱਚ ਆਣੇ ਬੰਦ ਹੋ ਜਾਣ ਸਾਡਾ ਮਸਲਾ ਉ ਅਸੀਂ 3 ਮਹੀਨੇ ਬਾਅਦ ਪ੍ਰੋਪਰ ਪਰਚੀ ਲਾਣਾ ਬੰਦ ਕਰ ਦੇਵਾਂਗੇ ਅਸੀਂ 3 ਮਹੀਨੇ ਬਾਅਦ ਸਾਰੇ ਜੁਨੀਅਨ ਵੀ ਕਹਦੇ ਕਿ ਸਾਡੀ ਅਸੀਂ ਪਰਚੀ ਲਾਣਾ ਬੰਦ ਕਰ ਦਿਆਂਗੇ ਜੀ ਅਸੀਂ ਪ੍ਰਧਾਨ ਸਾਹਿਬ ਦਾ ਧੰਨਵਾਦ ਵਾਹਿਗੁਰੂ ਜੀ ਕੀ ਫਤਿਹ ਭਾਜੀ ਮੈਂ ਪ੍ਰੈਜ਼ੀਡੈਂਟ ਹਾਂ ਸਰਬੱਤ ਦਾ ਭਲਾ ਪ੍ਰਾਈਵੇਟ ਬੱਸ ਕਨੈਕਟਰ ਜੁਨੀਅਨ ਦਾ ਸਰ ਸਾਨੂੰ ਬੱਸ ਸਟੈਂਡ ਦੇ ਬਹੁਤ ਸਾਰੀਆਂ ਮੁਸ਼ਕਲਾਂ ਆ ਰਹੀਆਂ ਐ ਇਸ ਬਾਰੇ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਇੱਥੇ ਕੋਈ ਅਫਸਰ ਆਈ ਸੀ ਉਹਨਾਂ ਦੇ ਨਾਲ ਉਲਟਾ ਸਗੋਂ ਉਹਨਾਂ ਨੇ ਕੋਈ ਜਾਨੋ ਜਵਾਬ ਸਹੀ ਨਹੀਂ ਦਿੱਤਾ ਆਪਾਂ ਕਹਿੰਦੇ ਵੀ ਜਿਹੜੀਆਂ ਸਾਡੀਆਂ ਬਸਾਂ ਆ ਉਹ ਸਹੀ ਤਰੀਕੇ ਨਾਲ ਅੰਦਰ ਆਉਣ ਰੋਡ ਸਾਈਡ ਤੋਂ ਹੁੰਦੀਆਂ ਆ ਜੀ ਕਿੱਥੇ ਬੱਸਾਂ ਦਾ ਆਉਣਾ ਜਾਣਾ ਬੰਦਾ ਉਹਦੀ ਥਾਂ ਤੇ ਇਹਨਾਂ ਨੇ ਪੈਸਾ ਤੇ ਲਾ ਲੈ ਕੇ ਆਟੋ ਰਿਕਸ਼ਾ ਲਗਾਏ ਗਏ ਆ ਫੇ ਸਾਡੇ ਬੱਸਾਂ ਦਾ ਸਾਧਨ ਨਹੀਂ ਲਗਾਇਆ ਉਹਨਾਂ ਨੂੰ ਲਗਾਇਆ ਗੇੜ ਤੇ ਕੋਈ ਵੀ ਹਾਸਾ ਹੋ ਸਕਦਾ ਕਦੀ ਵੀ ਹੋ ਸਕਦਾ ਆ ਤੇ ਆਪਾਂ ਇਹਨਾਂ ਨੂੰ ਕਿਹਾ ਵੀ ਸਿੱਧਾ ਰਸਤਾ ਖੋਲੋ ਉਹ ਕਹਿੰਦੇ ਵੀ ਨਹੀਂ ਜੀ ਇਹ ਰਸਤਾ ਨਹੀਂ ਖੁੱਲਣਾ ਤੁਹਾਨੂੰ ਉਧਰੋਂ ਹੀ ਆਣੇ ਪੈਣਾ ਆ ਬਹੁਤ ਭਾਰੀ ਮੁਸ਼ਕਲ ਆ ਬਾਕੀ ਇਥੇ ਸਕੂਟਰ ਮੋਟਰਸਾਈਕਲ ਕਾਰ ਵਾਲਿਆਂ ਨੂੰ ਬਿਲਕੁਲ ਨਹੀਂ ਮਨਾ ਕਰਦੇ ਕਿਉਂਕਿ ਜੋ ਪਰਚੀ ਬੰਦੀ ਉਹ ਪਰਚੀ ਆਪਾਂ ਦੇ ਦਈ ਦੀ ਆ ਸਹੀ ਤਰੀਕੇ ਨਾਲ ਕਿਸੇ ਨੂੰ ਵੀ ਕਹਿਣ ਚਲੋ ਹਾਸਾ ਨਾ ਹੋਵੇ ਹਨ ਤੇ ਤੇ ਕੋਈ ਤਰੀਕੇ ਨਾਲ ਕੰਮ ਨਹੀਂ ਸਹੀ ਹੋ ਰਿਹਾ ਤੁਹਾਨੂੰ ਬੇਨਤੀ ਕਰਦੇ ਆਪ ਆਪਸਰ ਅੱਗੇ ਕਿ ਸਾਡਾ ਮੇਨ ਰਾਹ ਖੋਲਿਆ ਜਾਵੇ ਕਾਰਾਂ ਵਾਲਿਆਂ ਸਕੂਟਰਾਂ ਵਾਲਿਆਂ ਲੜਾਈਆਂ ਵੀ ਹੁੰਦੀਆਂ ਲੜਾਈਆਂ ਵੀ ਹੁੰਦੀਆਂ ਜੀ ਜੇ ਕਹੀਏ ਤੇ ਜੀ ਅੱਗੋਂ ਸਾਡੇ ਗੱਲ ਪੈਂਦੇ ਆ ਬੰਦੇ ਲੈ ਕੇ ਆ ਜਾਂਦੀਆਂ ਇਕੱਠੇ ਕਰਕੇ ਆ ਜਾਂਦੀਆਂ ਆਪਾਂ ਤੁਹਾਨੂੰ ਪਤਾ ਡਰਾਈਵਰ ਕਨੈਕਟਰ ਹੀ ਹੁੰਨੇ ਆ ਇੱਥੇ ਸਿਕਿਉਰਟੀ ਵੀ ਨਹੀਂ ਹੈ ਸਿਕਿਉਰਟੀ ਪੁਲਿਸ ਸਿਕਿਉਰਟੀ ਵੀ ਨਹੀਂ ਹੈ ਇੱਥੇ ਕੋਈ ਵੀ ਕੋਈ ਵੀ ਲੜਾਈ ਝਗੜਾ ਹੋ ਜੇ ਵੀ ਮੌਕੇ ਤੇ ਆਪਾਂ ਕਿਹਨੂੰ ਕਹਿ ਸਕਦੇ ਕਿਸੇ ਨੂੰ ਵੀ ਨਹੀਂ ਕਹਿ ਸਕਦੇ ਕੋਈ ਪੁਲਿਸ ਚੌ ਇਗਲਿਆਂ ਨੂੰ ਵੀ ਡਰ ਹੋਵੇ ਵੀ ਆ ਜਿੱਥੇ ਕੋਈ ਸਕਿਉਰਟੀ ਹੈਗੀ ਆ ਕੀ ਅਗਲਾ ਸਟੈਪ ਕੀ ਆ ਇਹ ਇਹੀ ਆ ਜੀ ਅਸੀਂ ਬੇਨਤੀ ਕਰਦੇ ਆ ਆਪਣੇ ਅਫਸਰਾਂਗੇ ਵੀ ਸਾਡੀ ਮੁਸ਼ਕਲ ਦਾ ਹੱਲ ਕੀਤਾ ਜਾਵੇ ਕਿ ਇਹ ਮੌਕੇ ਵੀ ਬਹੁਤ ਤਗੜਾ ਹਸਾ ਹੋ ਸਕਦਾ ਜੀ ਛੋਟਾ ਨਹੀਂ ਬਹੁਤ ਜ਼ਿਆਦਾ ਤਗੜਾ ਹਸਾ ਹੋ ਸਕਦਾ ਜਿਹੜੀਆਂ ਰੋਗ ਸੈ ਤੋਂ ਗੱਡੀਆਂ ਹੁੰਦੀਆਂ ਆ ਮੈਂ ਹੈਗਾ ਪੰਜਾਬ ਰੋਡਵੇ ਪੀ ਆਰਟੀਸੀ ਪੰਨਬਾਸ ਕੰਟੈਕਟ ਵਰਕਰ ਯੂਨੀਅਨ 2511 ਦਾ ਬਟਾਲਾ ਡੀਪੂ ਦਾ ਸਰਪ੍ਰਸ ਔਰ ਇਹ ਸਬ ਡੀਪੂ ਗੁਰਦਾਸਪੁਰ ਸਾਡਾ ਮੰਦਾ ਰੋਡਵੇ ਦਾ ਇਸ ਬਸ ਸਟੈਂਡ ਦੇ ਵਿੱਚ ਨਵੇਂ ਬਣੇ ਨੂੰ ਬੜਾ ਚਿਹਰ ਹੋ ਗਿਆ ਪਰ ਸਾਨੂੰ ਸਮੱਸਿਆਵਾਂ ਆ ਰਹੀਆਂ ਨੇ ਜਿਹੜੀਆਂ ਜ਼ਿਆਦਾਤਰ ਇੱਕ ਤੇ ਸਾਰੇ ਇੱਥੇ ਕੋਈ ਇਨਕੁਆਰੀ ਨਹੀਂ ਹੈਗੀ ਜੇ ਸਵਾਰੀਆਂ ਨੇ ਜਾਂ ਕੋਈ ਨੇ ਪੁੱਛਣਾ ਹੋਵੇ ਉਹ ਸਵਾਰੀ ਕਿਦਾਂ ਪੁੱਛੂਗੀ ਕੋਈ ਇਨਕੁਆਰੀ ਜਿਹੜੀ ਉਹ ਨਹੀਂ ਹੈਗੀ ਔਰ ਸਭ ਤੋਂ ਵੱਡੀ ਗੱਲ ਵੀ ਇੱਥੇ ਕੋਈ ਪੁਲਿਸ ਪ੍ਰੋਟੈਕਸ਼ਨ ਨਹੀਂ ਹੈਗੀ ਕਿਉਂਕਿ ਬਾਹਰੀ ਰਾਜਾਂ ਤੋਂ ਵੀ ਲੋਕ ਇੱਥੇ ਆਉਂਦੇ ਨੇ ਹਿਮਾਚਲ ਤੋਂ ਜੇ ਐਂਡਕੇ ਤੋਂ ਜੇ ਕੋ ਕਿਸੇ ਨੂੰ ਰਾਤ ਭਾਰਤ ਕਿਸੇ ਕੁੜੀ ਨੂੰ ਜਾਂ ਕੇ ਬੱਚੇ ਨੂੰ ਨੇਰਾ ਹੋ ਜਾਂਦਾ ਤਾਂ ਉਹ ਇੱਥੇ ਕਿੱਥੇ ਰਹੂਗਾ ਕੋਈ ਪ੍ਰੋਟੈਕਸ਼ਨ ਨਹੀਂ ਹੈਗੀ ਔਰ ਥਰਡ ਜਿਹੜੀ ਸਭ ਤੋਂ ਵੱਡੀ ਸਮੱਸਿਆ ਵਾ ਆ ਰਹੀਆਂ ਜੀ ਜਿਹੜੀਆਂ ਬੱਸ ਸਟੈਂਡ ਦੇ ਵਿੱਚ ਕਾਰਾਂ ਸਕੂਟਰ ਆਮ ਤੌਰ ਤੇ ਵੇਖੇ ਜਾ ਰਹੇ ਨੇ ਜਿਹੜੇ ਸਾਡੀਆਂ ਗੱਡੀਆਂ ਨਾਲ ਟੱਚ ਹੁੰਦੇ ਨੇ ਲੜਾਈ ਝਗੜਾ ਹੁੰਦਾ ਔਰ ਉਹਦਾ ਮੁੱਖ ਕਾਰਨ ਇਹ ਆ ਕਿ ਬੱਸ ਸਟੈਂਡ ਦੇ ਜਿਹੜੇ ਬਾਉਂਡਰੀ ਵਾਲ ਨਹੀਂ ਹੈਗੀ ਬੂਮ ਬੈਰੀਅਰ ਨਹੀਂ ਲੱਗੇ ਕਿਉਂਕਿ ਜੇ ਕੋਈ ਬੱਸ ਐਂਟਰ ਹੁੰਦੀ ਆ ਤੇ ਉਹ ਬੂਮ ਬੈਰੀਅਰ ਚੁੱਕਿਆ ਜਾਵੇ ਬਾਹਰ ਜਾਂਦੀ ਆ ਤਾਂ ਬੰਦ ਹੋਇਆ ਜਾਵੇ ਇਹ ਤਿੰਨ ਚਾਰ ਸਮੱਸਿਆਵਾਂ ਨੇ ਜਿਹੜੀਆਂ ਸਾਡੀਆਂ ਇਹ ਬਾਰ-ਬਾਰ ਅਸੀਂ ਲਿਖਤੀ ਵੀ ਦੇ ਚੁੱਕੇ ਹਾਂ ਔਰ ਤੁਹਾਡੇ ਮਾਤਰਮ ਵੀ ਦੇ ਰਹੇ ਹਾਂ ਜੇ ਇਹਨਾਂ ਨੇ ਕੋਈ ਸਾਡਾ ਹੱਲ ਨਾ ਕੀਤਾ ਤਾਂ ਮੈਂ 1 ਮਹੀਨੇ ਤੱਕ 1 ਮਹੀਨੇ ਬਾਅਦ ਇਹ ਪਰਚੀ ਬੰਦ ਕਰਾਂਗੇ ਬੱਸ ਸਟੈਂਡ ਦੇ ਉੱਤੇ ਕੋਈ ਬੱਸ ਸਾਡੀ ਨਾ ਮਿੰਨੀ ਨਾ ਵੱਡੀ ਨਾ ਪ੍ਰਾਈਵੇਟ ਨਾ ਸਰਕਾਰੀ ਕੋਈ ਪਰਚੀ ਨਹੀਂ ਲਾਊਗੀ ਔਰ ਇਹਦੀ ਜ਼ਿੰਮੇਵਾਰੀ ਪੂਰੇ ਦੇ ਪੂਰੇ ਤੌਰ ਤੇ ਨਗਰ ਨਿਗਮ ਦੀ ਲੱਗਦਾ ਨਹੀਂ ਕਿ ਐਂਟਰੀ ਗੇਟ ਤੇ ਹੀ ਬੰਦ ਹੋ ਜਾਣੀਆਂ ਚਾਹੀਦੀਆਂ ਜਿਹੜੀਆਂ ਵਹੀਕਲ ਅੰਦਰ ਆਉਂਦੇ 4 ਵੀਲਰ ਵਗੈਰਾ ਕਿਉਂਕਿ ਪਾਰਕਿੰਗ ਵੱਲ ਜਗ੍ਹਾ ਬਣਦੀ ਹੈ ਸ਼੍ਰੀਮਾਂ ਜੀ ਇਹ ਨਹੀਂ ਵਿਆਖਿਆ ਕਰਨ ਦੀ ਲੋੜ ਨਹੀਂ ਟੂ ਦਾ ਪੁਆਇੰਟ ਹੈ ਬੂਮ ਬੈਰੀਅਰ ਲੱਗ ਜਾਣ ਸਾਰੇ ਕੰਮ ਹੋ ਜਾਣਗੇ ਠੇਕੇਦਾਰ ਨੂੰ ਇਸ ਵਾਰ ਮਿਲੇ ਹੋ? I don't know ਮੈਂ ਉਸ ਠੇਕੇਦਾਰ ਨੂੰ ਨਹੀਂ ਜਾਣਦਾ। ਮੈਂ ਤਾਂ ਚੇਅਰਮੈਨ ਸਾਹਿਬ ਨੂੰ ਜਾਣਦਾ। ਜੀ ਉਹਨਾਂ ਨੂੰ ਉਹਨਾਂ ਨੂੰ ਉਹਨਾਂ ਨੂੰ ਲਿਖਤੀ ਅਸੀਂ ਦੇ ਚੁੱਕੇ ਆਂ। ਜੀ ਐਮ ਪੰਜਾਬ ਰੂਡ ਬਟਾਲੇ ਨੂੰ ਵੀ। ਔਰ ਉਹਨਾਂ ਨੇ ਅੱਜ ਮੈਨੂੰ ਕਿਹਾ ਵੀ ਮੈਂ ਲੈਂਡਲਾਈਨ ਨੰਬਰ ਲਵਾ ਰਿਆਂ ਇਨਕੁਆਇਰੀ ਉੱਥੇ ਆਫਿਸ ਖੋਲ ਰਿਆਂ। ਉਹਨਾਂ ਦਾ ਬੜਾ ਧੰਨਵਾਦ ਆ। ਔਰ ਫਿਰ ਚੇਅਰਮੈਨ ਸਾਹਿਬ ਨਾਲ ਉਹਨਾਂ ਨੂੰ ਅਸੀਂ ਲਿਖਤੀ ਨੋਟਸ ਦੇ ਚੁੱਕੇ ਆਂ ਉਹਨਾਂ ਨੇ ਅੱਜ ਤੱਕ ਸੱਦਿਆ ਨਹੀਂ ਸਾਨੂੰ। ਬਟਾਲੇ ਤੋਂ ਓਹ ਸੋਰੀ ਮੁਕੇਰੀਆਂ ਤੋਂ ਜਲੰਧਰ ਤੋਂ ਪਠਾਨਕੋਟ ਤੋਂ ਆਉਣ ਵਾਲੀਆਂ ਬਸਾਂ ਨੂੰ 1 ਕਿਲ ਥੋੜੇ ਦਿਨਾਂ ਪਹਿਲੇ ਜਾਂ ਪਹਿਲੇ ਕੋਈ ਦੁਰਘਟਨਾ ਵਗੈਰਾ ਪੇਸ਼ ਆਈ ਹੋਈ ਹੈ ਕੋਈ ਹੈ ਜੀ ਇੱਥੇ ਤਕਰੀਬਨ ਇੱਕ ਟਰਾਲੀ ਵਾਲੇ ਨੇ ਲੜਪੀ ਸੀ ਬੱਸ ਵਾਲੇ ਸਾਡੇ ਉਹ ਵਿਚਾਰਾ ਆਪਣੀ ਸਾਈਡ ਤੇ ਸੀ ਟਰਾਲੀ ਵਾਲਾ ਸਾਡੀਆਂ ਬੱਸਾਂ ਗਲਤ ਨਹੀਂ ਕਿਉਂਕਿ ਰੋਂਗ ਸਾਈਡ ਆਉਂਦਾ ਇਹਦਾ ਪ੍ਰੋਪਰ ਜਿਹੜਾ ਉਹ ਮੈਪ ਨਹੀਂ ਬਣਾਇਆ ਗਿਆ ਬੱਸ ਐਂ ਦਾ ਇਸੇ ਕਰਕੇ ਅਸੀਂ ਤੁਹਾਨੂੰ ਸੱਦਿਆ ਸੀ ਤੇ ਮਤਲਬ ਝੁਕਣਾ ਬੱਸਾਂ ਵੱਲੋਂ ਪੈਂਦਾ ਰੋਂਗ ਜੀ ਸਾਨੂੰ ਸਹੀ ਅਸੀਂ ਗਲਤਾਂ ਜਦੋਂ ਅਸੀਂ ਰੋਂਗ ਸਾਈਡ ਆਉਂਦੇ ਆ ਅਸੀਂ ਗਲਤਾਂ ਟ੍ਰੈਫਿਕ ਜਾਮ ਹੁੰਦਾ ਰੋਜ਼ ਤੁਸੀਂ ਖਬਰਾਂ ਲਾਉਂਦੇ ਹੋ ਗੁਰਦਾਸਪੁਰ ਚ ਟ੍ਰੈਫਿਕ ਜਾਮ ਲੱਗ ਗਿਆ ਫਲਾਣਾ ਹੋ ਗਿਆ ਢਿੰਗੜਾ ਹੋ Welcome to Roots Country School, the largest boarding school in the Shimla Hills. For 21 years, we've delivered 100% board exam success. With smart classrooms, a library, and science labs, learning thrives. Our in house mess, bakery, and tuck shop ensure nutritious meals from dance and music rooms to a cinema hall all weather pool and expert sports coaches students excel in every way rooted in excellence admissions open enroll today